ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜੇ ਸੀਗੇ ਜਮੰਦੇ ਪਿੰਡ ਕਹਿ ਲੋ, ਖੜਿਆਲੀ ਕੋਠੇ ਕਹਿ ਲੋ। ਇਹ ਸਾਡੇ ਬਾਜੀਗਰ ਭਰਾ, ਬਾਜੀਗਰ ਬਸਤੀ ਹੈ ਇਹ?
ਹਾਂਜੀ, ਬਾਜੀਗਰ ਬਸਤੀ।
ਬਾਜੀਗਰ ਬਸਤੀ। ਚਲੋ ਸਾਰੇ ਇੱਕੇ ਅਸੀਂ, ਜਿਵੇਂ ਕਹਿੰਦੇ ਨੇ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਸੁਸਰੀ ਨੇ ਇੱਥੇ ਪੂਰਾ ਇਲਾਕਾ ਆਲਾ ਦੁਆਲਾ ਖਾ ਰੱਖਿਆ ਹੈ। ਹੁਣ ਤਾਂ ਆਪਾਂ ਸੁਸਰੀ ਉੱਡ ਕੇ ਆਉਂਦੀ ਆ, ਦੇਖੋ ਤੁਸੀਂ ਕਮਾਲ, ਆਪਾਂ ਕਹਿੰਦੇ ਯਾਰ ਫਲਾਣੀ ਚੀਜ਼ ਉੱਡਦੀ ਨਹੀਂ, ਨਿੱਕਾ ਜਿਹਾ ਜਾਨਵਰ ਹੈ ਕੀੜੀ ਜਿੱਡਾ ਕੁ, ਲਗਭਗ 2 ਕਿਲੋਮੀਟਰ ਤੋਂ ਆਉਂਦਾ ਉਹ।
ਹਾਂਜੀ, 2 ਕਿਲੋਮੀਟਰ ਤੇ।
2-2.5 ਕਿਲੋਮੀਟਰ ਤੋਂ, 3 ਕਿਲੋਮੀਟਰ ਤੋਂ ਸੁਸਰੀ ਉੱਡ ਕੇ ਆ ਰਹੀ ਹੈ। ਪਹਿਲਾਂ ਤੁਹਾਨੂੰ ਜਮੰਦੇ ਪਿੰਡ ਦਿਖਾਇਆ ਸੀ, ਹੁਣ ਆਹ ਦੇਖੋ ਇਕੱਠੇ ਹੋਏ ਆ ਸਾਰੇ, ਕੱਲੇ ਕੱਲੇ ਘਰ, ਬੱਚਿਆਂ ਨੂੰ ਕਿਵੇਂ ਕੰਨਾਂ 'ਚ ਵੜ ਜਾਂਦੀ ਹੈ, ਅੱਖਾਂ 'ਚ ਸੁਸਰੀ। ਇੰਨੇ ਮਾੜੇ ਹਾਲਾਤ ਨੇ ਯਾਰ ਵੀ ਜਿਹੜੀ ਦਵਾਈ ਆਉਂਦੀ ਹੈ, ਸਹੀ ਦਵਾਈ ਪਵੇ, ਸਲਫਾਸ ਦਵਾਈ ਆਉਂਦੀ ਹੈ ਇਹਦੇ ਵਾਸਤੇ, ਅੰਦਰ ਗੋਲੀਆਂ ਟਿਕਦੀਆਂ ਨੇ, ਮਤਲਬ ਹੀ ਨਹੀਂ ਸੁਸਰੀ ਬਾਜੇ ਕਿ ਸਕੰਜਾ ਕਸੋ ਯਾਰ, ਬੱਚੇ ਨਿੱਕੇ ਨਿੱਕੇ ਤੰਗ ਹੋ ਰਹੇ ਨੇ, ਬੁਰਾ ਹਾਲ ਹੈ ਇਹਨਾਂ ਦਾ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਯਾਰ, ਤਾਂ ਜੋ ਜਿਹੜਾ ਭ੍ਰਿਸ਼ਟਾਚਾਰ, ਇਹ ਵੀ ਭ੍ਰਿਸ਼ਟਾਚਾਰ ਹੈ, ਇਹ ਵੀ ਭ੍ਰਿਸ਼ਟਾਚਾਰ ਹੈ। ਗਾਹਾਂ ਦੀ ਗਾਹਾਂ ਠੇਕੇਦਾਰਾਂ, ਪਿੰਡਾਂ ਦੇ ਪਿੰਡ ਤੰਗ ਹੋ ਰਹੇ ਨੇ ਸੁਸਰੀ ਕਾਰਨ। ਕੀ ਕਾਰਨ ਹੈ ਤੁਸੀਂ ਇਸ ਤਰ੍ਹਾਂ ਪਰੇਸ਼ਾਨ ਹੋ ਰਹੇ ਹੋ?
ਸਾਨੂੰ ਰਾਤ ਨੂੰ ਸੌਣ ਨਹੀਂ ਦਿੰਦੀ, ਸੁਸਰੀ ਬਹੁਤ ਆਉਂਦੀ ਹੈ ਜੀ ਰਾਤ ਨੂੰ।
ਸੁਸਰੀ?
ਹਾਂਜੀ।
ਅੱਛਾ, ਕੀ ਪਰੇਸ਼ਾਨ ਕੀ ਕਰਦੀ ਹੈ ਸੁਸਰੀ?
ਸਾਡੇ ਆਪਣੇ ਕੱਪੜਿਆਂ ਤੇ ਚੜ੍ਹ ਜਾਂਦੀ ਹੈ, ਬੈੱਡਾਂ ਤੇ ਚੜ੍ਹ ਜਾਂਦੀ ਹੈ ਰਾਤ ਨੂੰ ਜੀ। ਬੱਚਿਆਂ ਦੇ ਕੰਨ 'ਚ ਵੀ ਵੜ ਸਕਦੀ ਹੈ ਜੀ।
ਹਾਂ।
ਬੱਚਿਆਂ ਦੇ ਅੱਖਾਂ 'ਚ ਵੀ ਵੜ ਸਕਦੀ ਹੈ ਜੀ, ਨੁਕਸਾਨ ਹੈ ਜੀ ਇਹਦੇ ਨਾਲ।
ਅੱਛਾ, ਸੱਚ ਚਾਹੁੰਦੇ ਹੋ?
ਸੁਸਰੀ ਵੀਰ ਜੀ, ਪਹਿਲਾਂ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ ਖੋਜ ਖਬਰ ਵਾਲਿਆਂ ਦਾ ਜੀ। ਪਹਿਲੀ ਗੱਲ ਤਾਂ ਵੀਰ ਜੀ, ਸਾਨੂੰ ਨਾ ਰਾਤ ਨੂੰ ਖਾਣ ਪੀਣ ਦਿੰਦੀ ਏ, ਨਾ ਸਾਨੂੰ ਸੌਣ ਦਿੰਦੀ ਏ। ਜਦੋਂ ਰਾਤ ਨੂੰ ਰੋਟੀ ਟੁੱਕ ਕਰਦੇ ਆਂ ਜੀ, ਰੋਟੀ ਟੁੱਕ 'ਚ ਖਾਣੇ ਦੇ ਵਿੱਚ ਪੈਂਦੀ ਸੁਸਰੀ।
ਕੈ ਵਜੇ ਸ਼ੁਰੂ ਹੋ ਜਾਂਦੀ ਹੈ ਸ਼ਾਮ ਨੂੰ?
ਸ਼ਾਮ ਨੂੰ ਬਸ ਸ਼ੁਰੂ ਹੋਈ ਹੁਣ 6:30, 7 ਵਜੇ ਦੇ ਕਰੀਬ ਜੀ।
6, 6:30 ਸ਼ੁਰੂ ਹੋ ਜਾਂਦੀ ਹੈ।
ਹਾਂਜੀ, 6, 6:30 ਸ਼ੁਰੂ ਹੋ ਜਾਂਦੀ।
ਇਹ ਕਿਵੇਂ ਫਿਰ ਉੱਡ ਕੇ ਆਉਂਦੀ ਹੈ ਕਿਵੇਂ?
ਹਾਂਜੀ, ਹਾਂਜੀ ਸਰ ਜੀ, ਉੱਡ ਕੇ ਆਉਂਦੀ ਹੈ ਸਰ।
ਕਿੰਨੀ ਕੁ ਆਉਂਦੀ ਹੈ?
ਬਹੁਤ ਜ਼ਿਆਦਾ ਆਉਂਦੀ ਹੈ, ਬਹੁਤ ਜ਼ਿਆਦਾ। ਰਾਤ ਨੂੰ ਦੰਦੀਆਂ ਵੱਢਦੀ ਹੈ, ਦੰਦੀਆਂ ਜਿਵੇਂ ਪੂਰੀਆਂ ਦੰਦੀਆਂ ਵੱਢਦੀ ਕੀੜੀਆਂ ਵਾਂਗੂ ਹੀ।
ਅੱਛਾ।
ਹਾਂਜੀ।
ਫਿਰ ਹੁਣ ਇਹਦਾ ਕੀ ਹੱਲ ਹੋਊ?
ਹੱਲ ਇਹ ਦਾ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਬਾਕੀ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ, ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਇਹਦਾ ਹੱਲ ਕੀਤਾ ਜਾਵੇ ਜੀ।
ਹਾਂਜੀ, ਹਾਂ ਮਾਤਾ ਜੀ, ਕੀ ਕਾਰਨ ਸੁਸਰੀ ਫਿਰ ਤੰਗ ਕਰ ਰਹੀ ਹੈ?
ਹੋਰ ਬਹੁਤ ਜ਼ਿਆਦੇ।
ਅੱਛਾ, ਕੀ ਪ੍ਰੋਬਲਮ ਹੈ ਮੇਨ, ਕੀ ਦੁੱਖ ਹੈ?
ਕੀ ਦੁੱਖ ਕੀ, ਇਹ ਤਾਂ ਖਾਂਦੀ ਹੈ ਚੌਟੀਆਂ ਵੱਢ ਵੱਢ ਕੇ, ਸਾਰੀ ਰਾਤ ਝੱਲੇ ਮਾਰਦੇ ਆ ਪੁੱਤ, ਕਦਾਂ ਉੱਤੇ ਆ ਜਾਂਦੀ, ਕੱਪੜੇ 'ਚ ਵੜ ਜਾਂਦੀ, ਕਦਾਂ ਕੀ।
ਸਾਰੀ ਰਾਤ ਝੱਲੀ ਜਾਂਦੇ ਹੋ?
ਬਹੁਤ ਬੁਰਾ ਹਾਲ।
ਕੀ ਪ੍ਰੋਬਲਮ ਹੈ ਭਾਈ?
ਹਾਂ ਵੀਰੇ, ਇਹ ਸੁਸਰੀ ਜੀ ਬਾਹਲੀ ਪੈਂਦੀ ਹੈ ਰਾਤ ਨੂੰ ਸੌਣ ਵੇਲੇ ਵੀ, ਜਿਵੇਂ ਰੋਟੀ ਵਾਲੇ ਵੀ, ਸਾਰੇ ਟਾਈਮ 'ਚ ਪੈਂਦੀ ਹੈ।
ਰਾਤ ਨੂੰ ਸ਼ਾਮ ਨੂੰ ਕੈ ਵਜੇ ਆਉਂਦੀ ਹੈ?
ਇਹ 6 ਵਜੇ ਤੋਂ ਸਟਾਰਟਿੰਗ ਹੈ।
ਨਹੀਂ, ਕਿਵੇਂ ਆਉਂਦੀ ਹੈ, ਉੱਡ ਕੇ ਆਉਂਦੀ ਹੈ ਕਿ ਤੁਰ ਕੇ?
ਉੱਡ ਕੇ ਆਉਂਦੀ ਹੈ।
ਅੱਛਾ, ਉੱਡ ਕੇ ਆਉਂਦੀ ਹੈ।
ਉੱਡ ਕੇ ਆਉਂਦੀ, ਟੁਰ ਕੇ।
ਕਿੰਨੀ ਕੁ ਆਉਂਦੀ ਹੈ?
ਖਾਸੀ ਆਉਂਦੀ, ਬਹੁਤ ਜ਼ਿਆਦਾ।
ਜੀ ਸੁਸਰੀ ਤੇ ਨਾਲੇ ਰੋਟੀਆਂ 'ਚ ਪੈਂਦੀ ਹੈ, ਨਾ ਪਕਾਉਣ ਦਿੰਦੀ ਤੇ ਨਾ ਖਾਣ।
ਰੋਟੀ ਵੀ ਨਹੀਂ ਪਕਾਉਣ ਦਿੰਦੀ?
ਹਾਂ, ਰੋਟੀਆਂ 'ਚ ਵੀ ਪੈਂਦੀ ਹੈ।
ਅੱਛਾ।
ਹਾਂ।
ਬਹੁਤ ਬੁਰਾ ਹਾਲ ਸਾਡੇ ਜੀ।
ਬੁਰਾ ਹਾਲ ਹੈ? ਬਾਹਲਾ ਜੀ। ਕਿੰਨੇ ਟਾਈਮ ਤੋਂ?
ਮੈਂ ਕਹਿੰਦਾ ਘੱਟੋ ਘੱਟ ਹੋ ਗਏ 10-15 ਸਾਲ ਹੋ ਗਏ।
ਅੱਛਾ, 10-15 ਸਾਲ।
ਜੀ ਸਾਰਾ ਦਿਨ ਦਿਹਾੜੀ ਕਰੀਦੀ, ਰਾਤ ਨੂੰ ਸੌਣਾ ਬਹੁਤ ਔਖਾ ਹੁੰਦਾ ਜੀ, ਦੰਦੀਆਂ ਵੱਢਦੀ ਹੈ।
ਠੀਕ ਹੈ।
ਬਹੁਤ ਪਰੇਸ਼ਾਨ ਨੇ ਸਭ ਹੀ, ਬੱਚੇ ਵੀ, ਬਜ਼ੁਰਗ ਵੀ।
ਅੱਛਾ, ਬੱਚਿਆਂ ਨੂੰ ਜ਼ਿਆਦਾ ਪ੍ਰੋਬਲਮ ਹੈ?
ਹਾਂਜੀ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਾਹਲੀ ਪ੍ਰੋਬਲਮ ਹੈ।
ਠੀਕ। ਅੱਛਾ।
ਆਹ ਦੇਖੋ ਜੀ, ਆਹ ਹੁਣ ਉੜ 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 ਕੇ ਨਾ, ਆਹ ਦੇਖੋ ਜੀ, ਆਹ ਰੋਟੀਆਂ ਦੇ ਵਿੱਚ ਵੜ ਜਾਂਦੀ।
ਇਹ ਉੱਡ ਕੇ ਆਉਂਦੀ ਹੈ?
ਹਾਂਜੀ, ਉੜ ਕੇ ਆਉਂਦੀ ਹੈ ਜੀ। ਆਹ ਦੇਖੋ।
ਜਿਆਦੇ ਜਿਆਦੇ ਹੁਣ ਕਿੰਨੇ ਕੁ ਟਾਈਮ ਨੂੰ ਆਊਗੀ?
7 ਵਜੇ ਤੇ ਪੈਣ ਲੱਗ ਜਾਂਦੀ।
6 ਵਜੇ ਪੈਣ ਲੱਗ
ਜਾਂਦੀ। ਪੈਣ ਦਿੰਦੀ ਭਾਈ, ਰਾਤ ਨੂੰ ਮਸਾਂ ਬਹਿ ਕੇ ਰਾਤ ਕੱਢਦੇ ਆਂ ਅਸੀਂ ਤਾਂ।
ਬਹਿ ਕੇ?
ਹੋਰ ਧੂੰਆਂ ਪਾ ਪਾ ਕੇ।
ਫਿਰ ਦਿਨੇ ਦਿਹਾੜੀ ਤੇ?
ਹੋਰ ਕੀ ਕਰੀਏ ਫਿਰ, ਬਾਹਲਾ ਬੁਰਾ ਹਾਲ ਹੈਗਾ।
ਅੱਛਾ, ਦੇਖ ਸਕਦੇ ਹੋ ਜੀ।
ਹੁਣ ਇਹ 7 ਵਜੇ, 7:30 ਵਜੇ ਸੁਸਰੀ ਹੁਣ ਚਾਲੂ ਹੈ ਜੀ।
ਚੱਲ ਪਊਗੀ।
ਹਾਂਜੀ, ਆਹ ਤਾਂ
ਉਹ ਮਗਰ ਖੜੇ ਲੀਡਰ ਸਾਹਿਬ ਦੇ ਤਾਂ ਲੜਦੀ ਨਹੀਂ ਹੋਣੀ। ਤੁਸੀਂ ਤਾਂ ਲੀਡਰ ਲੱਗਦੇ ਹੋ ਮੈਨੂੰ ਲੱਗਦਾ ਇਹਨਾਂ ਦੇ।
ਕਾਹਦੇ ਲੀਡਰ ਹੈ ਜੀ?
ਹਾਂ, ਤੁਹਾਡੇ ਲੜਦੀ ਨਹੀਂ?
ਹਾਂਜੀ, ਲੜਦੀ ਹੈ, ਕਿਉਂ ਲੜਦੀ ਜੀ, ਬਹੁਤ ਲੜਦੀ ਹੈ ਜੀ।
ਅੱਛਾ, ਕਈ ਵਾਰੀ ਐ ਹੁੰਦਾ ਵੀ ਲੀਡਰ ਤਾਂ ਚੱਲ ਏਸੀ 'ਚ ਪੈ ਜਾਂਦੇ ਨੇ।
ਅਸੀਂ ਏਸੀ ਤਾਂ ਨਹੀਂ ਪੈਂਦੇ ਜੀ।
ਪੈ ਸਕਦੇ ਨੇ, ਅਸੀਂ ਤੇ ਦਿਹਾੜੀ ਮਿਹਨਤ ਕਰਨ ਵਾਲੇ ਨੇ।
ਹਾਂਜੀ।
ਅਸੀਂ ਤੇ ਦਿਹਾੜੀ ਮਿਹਨਤ ਕਰਨ ਵਾਲੇ, ਲੀਡਰ ਹੀ ਪੈ ਸਕਦੇ ਨੇ ਨਾ ਅੰਦਰ ਏਸੀ।
ਠੀਕ ਹੈ।
ਸਾਡੇ ਲਈ ਕਿਹੜਾ ਏਸੀ ਨੇ ਜੀ।
ਬਿਲਕੁਲ।
ਅਸੀਂ ਪਹਿਲਾਂ ਤਾਂ ਦਿਨੇ ਦਿਹਾੜੀ ਜਾਂਦੇ ਹਾਂ ਜੀ।
ਹਾਂ।
ਸਾਰਾ ਦਿਨ ਜ਼ਿਮੀਂਦਾਰਾਂ ਦੇ ਖੇਤਾਂ 'ਚ ਫਿਰਦੇ ਹਾਂ।
ਹਾਂ, ਠੀਕ ਹੈ।
ਉਸ ਤੋਂ ਬਾਅਦ ਜੀ ਜਦੋਂ ਆਉਂਦੇ ਹਾਂ ਤਾਂ ਸ਼ਾਮ ਨੂੰ ਆ ਸੁਸਰੀ ਨਹੀਂ ਪੈਣ ਦਿੰਦੀ ਜੀ।
ਵੀ ਕੀੜੀਆਂ ਜੇ ਆਪਣੇ ਚੜ ਜਾਣ, ਕੀੜੀਆਂ ਦਾ ਭੌਣ ਕੀ ਹਾਲਾਤ ਹੋਊ, ਤੁਸੀਂ ਹਿਸਾਬ ਲਾ ਲਓ। ਆਹ ਦੇਖੋ ਸੁਸਰੀ ਬਿਲਕੁਲ ਜੀ। ਆ ਫਿਰ ਸਹੀ ਦੱਸਿਓ ਕਿੰਨੀ ਕੁ ਸੁਸਰੀ ਹੈ?
ਸੁਸਰੀ ਬਾਈ ਜੀ ਬਹੁਤ ਆਉਂਦੀ ਹੈ, ਰਾਤ ਨੂੰ ਰੋਟੀ ਵੀ ਨਹੀਂ ਖਾਣ ਦਿੰਦੀ।
ਅੱਛਾ।
ਦਿਨ 'ਚ ਸਾਰਾ ਕੰਮ ਕਰਕੇ ਆਉਂਦੇ ਆ, ਰਾਤ ਨੂੰ ਰੋਟੀ ਖਾਣ ਨੂੰ ਵੀ ਨਹੀਂ ਮਿਲਦੀ।
ਹਾਂ। ਅੱਛਾ, ਕੈ ਕੁ ਵਜੇ ਆਉਂਦੀ ਹੈ?
ਰਾਤ ਨੂੰ 7 ਕੁ ਵਜੇ ਬੱਚੇ ਸ਼ੁਰੂ ਹੋ ਜੂਗੀ, ਹੁਣ ਸ਼ੁਰੂ ਹੋ ਗਈ ਹੈ ਬਸ।
7 ਵੱਜ ਗਏ?
ਹਾਂ ਹਾਂ, ਹੁਣ ਸ਼ੁਰੂ ਹੋ ਗਈ ਹੈ ਬਸ।
ਫਿਰ ਤਾਂ ਤੁਸੀਂ ਦਾਲ 'ਚ ਸੁਸਰੀਏ ਖਾਂਦੇ ਹੋਵੋਗੇ?
ਸੁਸਰੀ ਖਾਂਦੇ ਆ ਜੀ, ਹੋਰ ਕੀ ਕਰਨੇ ਆ, ਸੁਸਰੀ ਖਾਂਦੇ ਆ।
ਫਿਰ ਹੱਲ?
ਥੱਕੇ ਆਏ ਕੰਮ ਤੋਂ ਆਉਂਦੇ ਆ, ਰਾਤ ਨੂੰ ਇਹ ਕੰਮ ਹੁੰਦਾ ਜੀ, ਸੁਸਰੀ ਭੈਣ ਬਹੁਤ ਤੰਗ ਕਰਦੀ ਹੈ ਸਾਨੂੰ ਤਾਂ।
ਹਾਂ।
ਕੀ ਸਾਬਤੀ ਆ ਰਹੀ ਬੱਚਿਆਂ ਦੇ, ਇਹਦੇ ਕਿੰਨੀ ਚੱਲੀ ਫਿਰਦੀ ਏ।
ਆਹਾ, ਆਹ ਦੇਖੋ ਯਾਰ, ਮਾਸੂਮ ਬੱਚਿਆਂ ਦੇ ਸੁਸਰੀ।
ਹੋਰ।
ਹੈਂ?
ਲਵੇ ਬੈਠਣਾ ਪੈਂਦਾ ਜਵਾਕਾਂ ਦੇ ਤਾਂ ਜਾ ਕੇ ਮਸੇ।
ਫਿਰ ਕੰਨ 'ਚ ਅੱਖਾਂ 'ਚ ਵੀ ਪੈ ਜਾਂਦੀ ਹੋਊ?
ਹੋਰ, ਅੱਖਾਂ 'ਚ ਪੈਂਦੀ, ਕੰਨਾਂ 'ਚ ਪੈ ਜਾਂਦੀ।
ਆਹ ਦੇਖੋ ਯਾਰ, ਬੱਚਿਆਂ ਦੇ ਕਿਵੇਂ ਉੱਡੀ ਫਿਰਦੀ ਆ, ਦੇਖ ਸਕਦੇ ਹੋ ਤੁਸੀਂ। ਕੈਮਰੇ ਨੂੰ ਖੜਾ ਕੇ ਦੇਖਿਓ ਕਿਵੇਂ ਉੱਡੀ ਫਿਰਦੀ ਹੈ। ਵੀ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਯਾਰ ਇਹਨਾਂ ਦੇ ਬੱਚਿਆਂ ਦੇ, ਆ ਦੇਖੋ ਨਿੱਕੇ ਨਿੱਕੇ ਬੱਚਿਆਂ ਦੇ ਅੱਖਾਂ 'ਚ ਸੁਸਰੀ ਪੈਂਦੀ ਹੈ।
ਕੀ ਹੋਏ ਨੇ, ਐਵੇਂ ਢੱਕੇ ਹੋਏ ਨੇ ਕੰਨ ਲੈ।
ਐ ਮਾਤਾ?
ਇਹਦੇ ਸੁਸਰੀ ਬੱਚਿਆਂ ਦੇ ਪੈਂਦੀ, ਕੰਨ ਢੱਕ ਕੇ ਫੇਰ।
ਅੱਛਾ, ਕੰਨ ਢੱਕ ਕੇ ਰੱਖਦੇ ਹੋ।
ਹੋਰ।
ਫਿਰ ਐਂ ਤਾਂ ਪਹਿਰਾ ਫਿਰ ਰਾਖੀ ਹੋ ਗਈ ਰੋਜ਼ ਦੀ।
ਹੋਰ, ਕੰਨਾਂ ਦੇ ਲਵੇ ਬਹਿੰਦੇ, ਅੱਖਾਂ 'ਚ ਪੈ ਜਾਂਦੀ ਜਵਾਕਾਂ ਦੇ, ਸਾਰੀ ਰਾਤ ਰੂੰ ਪਾਉਂਦੇ। ਇਹ ਦੇਖ ਢੋਰਾ ਆ ਗਿਆ, ਇਹ ਚੱਲ ਰਿਹਾ, ਇਹ ਦੇਖ।
ਆ ਚੱਲ।
ਖਾਣ ਦੀ ਰੋਟੀ ਵੀ ਖਾਈ ਜਾਂਦੀ ਰਾਤ ਨੂੰ।
ਅੱਛਾ।
ਹੋਰ ਜੀ।
ਠੀਕ ਹੈ।
ਬੰਦ ਕਰ ਫਿਰ ਰੋਟੀ।
ਇਹ ਰਿਸ਼ਤੇਦਾਰ ਆ ਕੇ ਉਹ ਵੀ ਬਿਲਕਦੇ ਨੇ, ਸਾਡੇ ਤੇ ਰਿਸ਼ਤੇਦਾਰ ਨਹੀਂ ਆਉਂਦੇ।
ਹਾਂਜੀ।
ਸਾਡੇ ਤੇ ਰਿਸ਼ਤੇਦਾਰ ਵਗ ਜਾਂਦੇ ਨੇ, ਕਹਿੰਦੇ ਸੁਸਰੀ ਪੈਂਦੀ ਤੁਹਾਡੇ, ਉਹ ਵੀ ਨਹੀਂ ਪੈਂਦੇ ਸਾਡੇ ਬਾਰਾਂ ਮੂਹਰੇ ਆ ਕੇ।
ਅੱਛਾ, ਆਉਂਦੇ ਨਹੀਂ?
ਤੇ ਕਦੋਂ ਆਉਂਦੇ ਨੇ?
ਬੰਦਿਆਂ ਦਾ ਬੁਰਾ ਹਾਲ ਹੈ, ਡੰਗਰਾਂ ਦਾ ਤਾਂ ਹੋਣਾ ਹੀ ਹੈ।
ਹੋਰ।
ਅੱਖਾਂ 'ਚ ਨਿਗਾਹ ਵੀ ਜਾ ਸਕਦੀ ਜੀ, ਅੱਖਾਂ 'ਚ ਪੈ ਜਾਂਦੀ, ਅੱਖਾਂ 'ਚ ਐ ਰੜਕਣਾ ਪੈਂਦਾ ਜੀ।
ਫਿਰ ਨਿਗਾਹ ਜਾ ਸਕਦੀ ਹੈ।
ਸਲਾਈਆਂ, ਦੋ ਦੋ ਸਲਾਈਆਂ ਲਿਆ ਕੇ ਰੱਖੀਆਂ।
ਨਿਗਾਹ ਜਾਊਗੀ, ਜਵਾਕਾਂ ਦੇ ਪੈ ਗਈ, ਬੱਚਿਆਂ ਦੇ ਨਿਗਾਹ ਜਾ।
ਭਾਈ ਅਸੀਂ ਨਹੀਂ ਜਾਂਦੇ, ਤੁਹਾਡਾ ਬਹੁਤ ਤੰਗ ਅਸੀਂ, ਬਹੁਤ ਬੁਰੇ ਹਾਲ ਆ ਸਾਡਾ ਕਹਿੰਦਾ ਤੁਹਾਡੇ ਪਿੰਡ ਦਾ। ਸੁਸਰੀ ਇੰਨੀ ਸਾਡੇ ਪੈਂਦੀ ਹੈ ਸਾਲ ਰਾਤ।
ਤੁਹਾਡੇ ਗੋਦਾਮ ਹੈ ਲਵੇ ਕੋਈ?
ਲਵੇ ਗੋਦਾਮ ਨੇ ਵੀਰ ਜੀ, ਸੈਲਰ ਨੇ।
ਅੱਛਾ।
ਹਾਂ ਜੀ।
ਅੱਛਾ।
ਹੋਰ ਜੀ।
ਟੈਸਟ ਕਿਵੇਂ?
ਨਾ ਮਸਾਲੇ ਦਾ ਪਤਾ ਨਾ ਜੀਰੇ ਦਾ ਪਤਾ ਲੱਗਦਾ, ਇੱਕੋ ਟੇਸਟ ਆਈ ਸੁਸਰੀ ਦਾ ਤੇ ਮਸਾਲੇ ਦਾ।
ਹਾਂ।
ਪਤਾ ਨਹੀਂ ਲੱਗਦਾ ਰੋਟੀ 'ਚ ਮਸਾਲਾ ਪਾ ਰੱਖੇ, ਜੀਰਾ ਪਾ ਰੱਖੇ ਜੀ।
ਅੱਛਾ, ਜੀਰੇ ਵਾਂਗੂ ਹੈ। ਅੱਛਾ ਅੱਛਾ। ਕਿਉਂ ਬਾਈ ਜੀ, ਜੀਰੇ ਦੀ ਥਾਂ ਸੁਸਰੀ ਖਾਈ ਜਾਂਦੇ ਹੋ? ਹੈਂ?
ਪਤਾ ਹੀ ਨਹੀਂ ਲੱਗਦਾ, ਜੱਜ ਨਹੀਂ ਹੁੰਦਾ ਵੀ ਸੁਸਰੀ ਆ ਕਿ ਜੀਰਾ ਬਾਈ ਯਾਰ।
ਆਏ ਹਾਏ, ਆਹ ਦੇਖ ਲਓ ਯਾਰ, ਜੀਰੇ ਦੀ ਥਾਂ ਸੁਸਰੀ।